이 자리, 알루. ਮੇਰਾ ਨਾਮ ਕਿਰਨਜੀਤ ਕੋਹਰਾ ਜੀ ਮੈਂ ਇਹ ਕਹਿਣਾ ਚਾਹਨੀ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ ਮੇਰੇ ਸਾਰੇ ਇਨਸਾਫ ਪਸੰਦ ਜੋ ਵੀ ਦੇਸ਼ਾਂ ਵਿਦੇਸ਼ਾਂ ਚ ਲੋਕ ਨੇ ਸਾਰੇ ਮਤਲਬ ਕਿ ਇਕੱਠੇ ਹੋਣ ਸਾਰੇ ਆਪ ਆਪਣੇ ਘਰਾਂ ਚੋਂ ਨਿਕਲਣ ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ ਕਿਉਂਕਿ ਮੈਂ ਆਪਣੀ ਜੌਬ ਤੇ ਸੀ ਪ੍ਰੋਪਰ ਜੌਬ ਕਰਦੀ ਆ ਇਸ ਕਰਕੇ ਇਹਨਾਂ ਨੇ ਸਾਡੇ ਤੇ ਵੀ ਪਰਚਾ ਦਰਜ ਕਰਿਆ ਸਾਰੀਆਂ ਮਾਵਾਂ ਪੈਣਾ ਇਕੱਠੀਆਂ ਹੋਣ ਤੇ ਇਸ ਸੰਘਰਸ਼ ਲਈ ਅੱਗੇ ਹੋਣ ਮੇਰਾ ਨਾਮ ਕਿਰਿੰਜੀਤ ਕੌਰ ਹੈ ਜੀ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ ਮੇਰੇ ਸਾਰੇ ਇਨਸਾਫਪਸੰਦ ਜੋ ਵੀ ਦੇਸ਼ਾਂ ਵਿਦੇਸ਼ਾਂ ਚ ਲੋਕ ਨੇ ਸਾਰੇ ਮਤਲਬ ਕਿ ਇਕੱਠੇ ਹੋਣ ਸਾਰੇ ਆਪੋ ਆਪਣੇ ਘਰਾਂ ਚੋਂ ਨਿਕਲਣ ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਤਕਾ ਹੋ ਰਿਹਾ ਹੈ ਕਿਉਂਕਿ ਮੈਂ ਆਪਣੀ ਜੌਬ ਤੇ ਸੀ ਪ੍ਰੋਪਰ ਜੌਬ ਕਰਦੀ ਆ ਇਸ ਕਰਕੇ ਇਹਨਾਂ ਨੇ ਸਾਡੇ ਤੇ ਵੀ ਪਰਚਾ ਦਰਜ ਕਰਿਆ ਸਾਰੀਆਂ ਮਾਮਾਂ ਪੈਣਾ ਇਕੱਠੀਆਂ ਹੋਣ ਤੇ ਇਸ ਸੰਘਰਸ਼ ਲਈ ਅੱਗੇ ਹੋਣ ਮੇਰਾ ਨਾਮ ਕਿਰਨਜੀਤ ਕੌਰ ਜੀ ਮੈਂ ਇਹ ਕਹਿਣਾ ਚਾਹਨੀ ਆ ਕਿ ਸਾਡੇ ਨਾਲ ਤਕਾ ਹੋ ਰਿਹਾ ਹੈ ਮੇਰੇ ਸਾਰੇ ਇਨਸਾਫਪਸੰਦ ਜੋ ਵੀ ਦੇਸ਼ਾਂ ਵਿਦੇਸ਼ਾਂ ਚ ਲੋਕ ਨੇ ਸਾਰੇ ਮਤਲਬ ਕਿ ਇਕੱਠੇ ਹੋਣ ਸਾਰੇ ਆਪੋ ਆਪਣੇ ਘਰਾਂ ਚੋਂ ਨਿਕਲਣ ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋ ਰਿਹਾ ਕਿਉਂਕਿ ਮੈਂ ਆਪਣੀ ਜੌਬ ਤੇ ਸੀ ਪ੍ਰੋਪਰ ਜੌਬ ਕਰਦੀ ਆ ਇਸ ਕਰਕੇ ਇਹਨਾਂ ਨੇ ਸਾਡੇ ਤੇ ਵੀ ਪਰਚਾ ਦਰਜ ਕਰਿਆ ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਤੇ ਇਸ ਸੰਘਰਸ਼ ਲਈ ਅੱਗੇ ਹੋਣ ਮੇਰਾ ਨਾਮ ਕਿਰਨਜੀਤ ਗੁਰਾਜੀ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਸਾਡੇ ਨਾਲ ਤੱਕਾ ਹੋ ਰਿਹਾ ਮੇਰੇ ਸਾਰੇ ਇਨਸਾਫਪਸੰਦ ਜੋ ਵੀ ਦਸੰਬਰ ਦੇ ਸੰਜ ਲੋਕ ਨੇ ਸਾਰੇ ਮਤਲਬ ਕਿ ਇਕੱਠੇ ਹੋਣ ਸਾਰੇ ਆਪੋ ਆਪਣੇ ਘਰਾਂ ਚੋਂ ਨਿਕਲਣ ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ੱਤਕਾ ਹੋ ਰਿਹਾ ਹੈ ਕਿਉਂਕਿ ਮੈਂ ਆਪਣੀ ਜੌਬ ਤੇ ਸੀ ਪ੍ਰੋਪਰ ਜੌਬ ਕਰਦੀ ਆ ਇਸ ਕਰਕੇ ਇਹਨਾਂ ਨੇ ਸਾਡੇ ਤੇ ਵੀ ਪਰਚਾ ਦਰਜ ਕਰਿਆ ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਤੇ ਇਸ ਸੰਘਰਸ਼ ਲਈ ਅੱਗੇ ਆਉਣ ਮੇਰਾ ਨਾਮ ਕਿਰਨਜੀਤ ਕੌਰ ਹੈ ਜੀ ਮੈਂ ਕੀ ਕਹਿਣਾ ਚਾਹੁੰਦੀ ਮੈਂ ਇਹ ਕਹਿਣਾ ਚਾਹਨੀ ਆ ਕਿ ਸਾਡੇ ਨਾਲ ੱਤਕਾ ਹੋ ਰਿਹਾ ਹੈ ਮੇਰੇ ਸਾਰੇ ਇਨਸਾਫਪਸੰਦ ਜੋ ਵੀ ਦੇਸਾਂ ਵਿਦੇਸਾਂ ਚ ਲੋਕ ਨੇ ਸਾਰੇ ਮਤਲਬ ਕਿ ਇਕੱਠੇ ਹੋਣ ਸਾਰੇ ਆਪੋ ਆਪਣੇ ਘਰਾਂ ਚੋਂ ਨਿਕਲਣ ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋ ਰਿਹਾ ਕਿਉਂਕਿ ਮੈਂ ਆਪਣੀ ਜੌਬ ਤੇ ਸੀ ਪ੍ਰੋਪਰ ਜੌਬ ਕਰਦੀ ਆ ਇਸ ਕਰਕੇ ਇਹਨਾਂ ਨੇ ਸਾਡੇ ਤੇ ਵੀ ਪਰਚਾ ਦਰਜ ਕਰਿਆ ਸਾਰੀਆਂ ਮਾਵਾਂ ਪੈਣਾ ਇਕੱਠੀਆਂ ਹੋਣ ਤੇ ਇਸ ਸੰਘਰਸ਼ ਲਈ ਅੱਗੇ ਹੋਣ